ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲ ਅਸੀਂ ਉੱਡ ਜਾਣਾ। ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲ ਅਸਾਂ ਉੱਡ ਵੇ ਜਾਣਾ। ਸਾਡੀ ਲੰਬੀ ਉਡਾਰੀ ਵੇ, ਪਤਾ ਨੀ ਕਿਹੜੇ ਦੇਸ ਜਾਣਾ। ਸਾਡੀ ਲੰਬੀ ਉਡਾਰੀ ਵੇ, ਪਤਾ ਨੀ ਕਿਹੜੇ ਦੇਸ ਜਾਣਾ।
ਡੈਡੀ ਤਾਂ ਰੇਸਾਂ ਹੀ ਵਾਲੀਆਂ ਦਿੰਦਾ ਗੱਡੀ ਦੀਆਂ, ਪਤਾ ਨਹੀਂ ਕੀ ਕਰੀ ਜਾਂਦਾ। ਜ਼ੋਰ ਲਵਾ ਲਵਾ ਕੇ ਲਿਆਉਂਦਾ ਪੂਰਾ।
ਯਾਰ ਮਾਂ ਤੁਸੀਂ ਮਗਰ ਮੈਂ ਮੋਰੇ ਲੋ ਲੱਗਾ
ਸਤਿ ਸ੍ਰੀ ਅਕਾਲ ਬੁਲਾਓ।
ਏਸੀ ਲੱਗ ਰਿਹਾ ਤੂੰ, ਏਸੀ ਲੱਗ ਰਿਹਾ ਹੈ ਨਾ, ਏਸੀ ਲੈ ਗੱਡੀ ਮੇਰੇ ਉਰੇ ਆਪਣਾ।
ਸਮਾਨ ਲਾਓ, ਐ ਨਾ ਭੱਜੋ, ਸਮਾਨ ਲਾਓ।
ਤੁਸੀਂ ਦੇਖ ਹੀ ਸਕਦੇ ਹੋ ਜੀ ਸਾਰੇ। ਆ ਮੇਰੇ ਪਿਆਰੇ ਮਾਮੀ ਨੇ ਗਿਫਟ ਕੀਤਾ ਮੈਨੂੰ ਪਰਸ, ਮੇਰੇ ਵਾਸਤੇ ਲੈ ਕੇ ਆਈ ਸੀ।
Very good. ਹੈ
ਆਪਾਂ ਵੀ ਗਾਜਰਾਂ ਲਾ ਲਈਆਂ ਤੇ ਡੈਡੀ ਨੇ ਗਾਜਰਾਂ ਦਿੱਤੀਆਂ ਨੇ, ਮੈਂ ਵੀ ਆਏ ਨੇ।
ਆ ਲੈ ਕੁੜਮਣੀ, ਕੁੜਮ ਵਾਲਾ ਸਮਾਨ ਤਾਂ ਲੈ ਆਈ।
ਏਸੀ ਲੱਗ ਰਿਹਾ ਗੱਡੀ ਚ।
ਤੁਸੀਂ ਤਾਂ ਬੜੀ ਛੇਤੀ ਆਏ, ਸਹੁਰੇ ਨਹੀਂ ਗਏ? ਤਾਂ ਹੀ ਛੇਤੀ ਆ ਗਏ।
ਫੇਰ ਜਾਵਾਂਗੇ, ਕਿਹਾ ਦੇ ਫਿਰ ਜੋਰ ਲਾਏ ਤੋਂ ਸਾਹਿਬ ਜਸਨੀਨ ਦੇ ਤਾਂ।
ਹੋਰ ਮੈਂ ਕਿਹਾ ਤੀ ਮਾਂ ਸਹੁਰੇ ਜਾ ਆਇਓ। ਇਹ ਤਾਂ ਲੱਗਦਾ ਪ੍ਰਾਹੁਣਾ ਰੁੱਸਿਆ ਹੋਇਆ।
ਇੱਧਰ।
ਕੋਈ ਨਾ, ਦੋਨਾਂ ਦੀ ਬਥੇਰੇ ਵੱਡੇ ਨੇ।
ਇੱਧਰ ਲੰਬਾ ਖੜ ਜਾ, ਖੜੀ ਇੱਧਰ, ਸਿੱਧਾ ਉੱਥੇ ਦੇਖਦੇ ਆ, ਇੱਧਰ ਖੜਾ।
ਆ ਸੋਨੇ ਬਾਪਤੀ ਨੇ ਅੱਖਾਂ ਕਰਾਈਆਂ ਨੇ।
ਬਰਾਬਰ ਹੈ ਨਾ?
ਉਹ ਤੀਜੇ ਨੇ ਵੀ ਕਰਾਈਆਂ ਹੀ ਨੇ। ਸੋਡੀਆਂ ਐਨਕਾਂ ਕਿੱਥੇ ਗਈਆਂ?
ਬਰਾਬਰ ਹੈ।
ਜਾਂਦੇ ਹੋਏ ਟੌਰ ਕੁਛ ਹੋਰ ਹੁੰਦੀ ਆ, ਆਉਂਦੇ ਹੋਏ ਟੌਰ ਹੋਰ ਹੁੰਦੀ ਆ। ਕੋਈ ਵੀ ਹੈ, ਸਹੁਰੇ ਜਾਂਦਾ।
ਜਾਂਦੇ ਹੋਏ ਤਾਂ ਮੂੰਹ ਬੰਨ੍ਹ ਕੇ।
ਉਹੀ ਕੱਪੜੇ ਨੇ।
ਮੂੰਹ ਬੰਨ੍ਹ ਕੇ, ਅੱਖਾਂ ਆਹ ਐਨਕਾਂ ਲਾ ਕੇ।
ਐ ਕਰਕੇ ਆਉਂਦਾ ਫਿਰ ਹਨਾ।
ਜਿੱਥੇ ਹਵਾ ਕਰਨੀ ਸੀ ਉੱਥੇ ਤਾਂ ਕਰਕੇ ਹੀ ਨਹੀਂ ਆਏ।
ਜਾਂਦੇ ਰਹਿਣ ਲੱਗ ਜਾਂਦੇ
ਕੁੜਮਾਂ ਕੋਲ ਹੀ ਇਹ ਕਰਿਆ ਏ।
ਕੁੜਮਾਂ ਕੋਲੇ ਕਰੇ।
ਆ ਫੇਰ ਪਤਾ ਲੱਗਣਾ ਚਾਹੀਦਾ ਵੀ ਨੰਬਰਦਾਰ ਸਾਹਿਬ ਆਏ ਨੇ।
ਨਾ ਤੂੰ ਮੈਨੂੰ ਤੇਰੇ ਸਮਝਦੇ ਹੋ, ਤੈਨੂੰ ਮੈਨੂੰ ਤੇਰੀ ਐਨਕਾਂ ਲਾਈ।
ਕੁੜਮਾਂ ਕੋਲੋਂ ਆਇਆ।
ਮੈਂ ਕੀ ਜਾਂ ਤੁਸੀਂ ਲਾਉਣੇ, ਮੈਂ ਕੀ ਲਾ ਨਹੀਂ ਸਕਦਾ।
ਨਾ ਕੁੜਮਾਂ ਕੋਲੋਂ ਆਇਆ ਅਗਲਾ।
ਇਹਨਾਂ ਨੇ ਜੈਲਸ ਫੀਲ ਕਰੀ ਆ ਡੈਡੀ, ਇਹ ਵਿਚਾਰੇ ਆਪ ਨਹੀਂ ਨਾ ਲਾ ਕੇ ਬਹਿੰਦੇ ਗੱਡੀ 'ਚ।
ਅੱਗੇ ਹੋ ਜਾ ਪੁੱਤ, ਜਸਨੀ ਜਾ।
ਤੈਨੂੰ ਵੀ ਭਾਈ ਉਹੀ ਵਿੱਕੀ ਵਾਲੀ।
ਜਿਹਨੂੰ ਸਤਿ ਸ੍ਰੀ ਅਕਾਲ ਕਹਿੰਦੇ ਨੇ।
ਹਾਂ।
ਆ ਪਰਸ ਸੋਨੂੰ ਦਿੱਤਾ।
ਆ ਤੇਰੇ ਵਾਸਤੇ ਗਿਫਟ ਦਿੱਤਾ ਸਹੁਰੇ ਨੇ।
ਪੈਸੇ ਜਿਹੜੇ ਸੀ ਉਹ ਮੈंने ਇਹਦੇ ਵਿੱਚ ਪਾ
ਹਾਂ, ਇਹਨੂੰ ਹੋਰ ਮਾਮੀ ਤੋਂ ਹੋਰ ਮਿਲ ਗਿਆ, ਪੁਰਾਣਾ ਸੇੜਤਾ ਇਹਨੇ।
ਮਾਮੀ ਨੇ ਮੈਨੂੰ ਗਿਫਟ ਦਿੱਤਾ।
ਆ ਦੇਖ, ਆ ਮਾਮੀ ਨੇ।
ਲੈ ਕਿਹੋ ਜਿਹਾ ਦੇਖੀ ਕੀ
ਆ ਦੇਖ, ਗਿਫਟ ਦੇ ਦੇ, ਜਿਹੋ ਜਿਹਾ ਮਰਜ਼ੀ ਦੇ ਦੋ।
ਕੰਮ ਕਰ ਲਈ ਇਸ ਸਾਰਾ ਬਈ ਤੂੰ ਹੈ, ਲੈ ਚੱਕ।
ਛੱਡ ਦੇ।
ਮੇਰਾ ਘਰ
ਚਲੋ।
ਚੱਕ ਕਰ ਕੰਮ।
ਭੱਜ ਲਓ।
ਤੁਸੀਂ ਨਹੀਂ ਕਰੋਗੇ ਮਤਲਬ।
ਬਾਪੂ ਜੀ ਤਾਂ ਕਹਿੰਦੇ ਉਹ ਤਾਂ 5:30 ਵਜੇ ਤੋਂ ਪਹਿਲਾਂ ਨਹੀਂ ਆਉਂਦੇ। ਅਲਾਰਮ ਮਾਰਤਾ ਸੀ ਉਹਨਾਂ ਨੇ।
ਓਏ ਇੱਥੇ ਮਾਰਾ ਭੱਜਿਆ ਮੈਂ।
ਆਰਾਮ ਨਾਲ ਆਉਂਦੇ ਟਕਿਆਈ ਨਾਲ। ਕਿ ਮੈਂ ਤਾਂ 4 ਵਜੇ ਹੀ ਆ ਗਿਆ।
ਹਾਂ, ਤਾਂ 4 ਵਜੇ ਨੇ ਹਲੇ। ਤੂੰ ਕਹਿੰਦੀ ਕਿ 5 ਵਜੇ ਆਵੇਂਗਾ।
5:30। ਕਹਿੰਦਾ ਹਨੇਰੇ ਤੋਂ ਪਹਿਲਾਂ ਨਹੀਂ ਮੁੜਦੇ।
ਪਾਣੀ ਵਾਲਾ।
ਗੋਲੀ ਲਈਏ। ਵਿੱਕੀ, ਡੈਡੀ ਨੂੰ ਪਾਣੀ ਲਈ।
ਹਾਂ, ਗੱਡੀ ਲਾਇਆ, ਗੱਡੀ ਮਾਰ ਕੇ ਠੋਠੇ।
ਠੀਕ ਆ ਮੰਮੀ ਵੀ। ਹਾਂ ਜੀ, ਕੱਲ ਰਿਪੋਰਟਾਂ ਜਿਹੀਆਂ ਕਰਾ ਕੇ ਲਿਆਏ ਤੇ ਪਟਿਆਲੇ।
ਕਹਿੰਦਾ ਮੂੰਹ ਤਾਂ ਮਾੜਾ ਜਿਹਾ।
ਸ਼ੂਗਰ ਤਾਂ ਠੀਕ ਆ ਜੀ, ਲੀਵਰ ਚ ਸੋਜ ਆਈ ਆ, ਲੀਵਰ ਚ ਸੋਜ ਆਈ ਆ ਜੀ।
ਮੂੰਹ ਤਾਂ ਮਾੜਾ ਜਿਹਾ ਪਰਸ ਦਾ ਮੂੰਹ ਤੋਂ ਸਮਾਨ।
ਸ਼ੂਗਰ ਤਾਂ ਨਾਰਮਲ ਆ ਬਾਪੂ ਜੀ ਹੁਣ। ਉਹ ਤਾਂ ਉਹੀ ਕੁਦਰਤੀ ਉਹ ਹੋ ਗਿਆ, ਉਹ ਕਿਹੜਾ ਮਿੱਠਾ ਮੁੱਠਾ ਖਾਂਦੇ ਤੇ।
ਡੱਬੇ ਆ ਗਏ ਹੋਏ ਜਿਹੜਾ।
ਹਾਂ ਜੀ, ਦਵਾਈ ਲਿਆਂਦੀ ਆ।
ਗਿਆ ਜੀ ਪਾਣੀ
ਠੀਕ ਨੇ ਜੀ ਉਹ ਵੀ, ਦਵਾਈ ਲਿਆਂਦੇ ਹਾਂ।
ਅੰਦਰ ਆ।
ਬੁਖਾਰ ਜਿਹਾ। ਹਾਂ। ਹੋਰ?
ਡੈਡੀ, ਪਾਣੀ ਪੀ ਲਾ।
ਹਾਂ ਜੀ, ਕਿੱਥੇ ਰਹਿ ਗਿਆ? ਨਾ ਨਾ, ਵਧੀਆ, ਠੀਕ ਠਾਕ ਜੀ।
ਮੁੜਦੇ ਗਏ, ਮੁੜਦੇ ਜਾ ਕੇ।
ਸਵੇਰੇ ਸਵੇਰੇ ਜਾਇਆ ਆਏ ਤੇ। ਆਹੋ, ਦੜਬੇ ਦਾ ਵੀ ਰੂਟ ਕੱਢਤਾ।
ਆ ਮੇਰੇ ਦੇਖੋ ਮਾਮੀ ਨੇ ਜੀ ਪਰਸ ਦਿੱਤਾ। ਮੇਰੀ ਮਾਮੀ ਇੰਨੀ ਵਧੀਆ ਹੈ, ਉਹਨਾਂ ਨੇ ਮੈਨੂੰ ਪਰਸ ਦਿੱਤਾ।
ਯਾਰ।
ਪਰਸ ਲਈ ਇੱਕ ਮਾਮੀ ਤੋਂ ਉਹਦੀ ਤੋਂ।
ਔਰ ਉਹਨੇ ਖੁਦ ਗਿਫਟ ਦਿੱਤਾ।
ਉਹ ਕਹਿੰਦੀ ਮੈंने ਪਹਿਲਾਂ ਹੀ ਲੈ ਲਿਆ ਸੀ, ਕਹਿੰਦੀ ਮੈਨੂੰ ਸੋਹਣਾ ਲੱਗਿਆ, ਕਹਿੰਦੀ ਮੈਂ ਕਿਹਾ ਚੱਲ ਜਸਨੀਜ ਵਾਸਤੇ ਲੈ ਲੈਣੀ ਆ।
ਸਮਾਨ ਚੱਲੇ।
ਮੈਂ ਕਹਿੰਦਾ ਮੈਨੂੰ ਫੜਾਉਂਦੀ ਤੀ, ਮੈਂ ਕਿਹਾ ਚੱਲ ਜਦੋਂ ਜਸਨੀਜ ਆਈ ਮੈਂ ਉਸੇ ਨੂੰ ਇਹ ਦੇ ਦੀ। ਕਹਿੰਦੀ ਠੀਕ ਆ।
ਇਹ ਸਾਂਭ ਲਓ, ਇਹਦੇ ਵਿੱਚ ਮੇਰੇ 200 ਰੁਪਿਆ। ਉਹ ਇਹ ਅਸੀਂ ਤਿੰਨੇ ਯੂਜ਼ ਕਰ ਸਕਦੇ ਹਾਂ, ਮੈਂ, ਹਰਪ੍ਰੀਤ ਮੰਮਾ ਤੇ ਸ਼ਿਮਰ ਮੰਮਾ, ਅਸੀਂ ਤਿੰਨੇ ਨੂੰ ਪਾ ਕੇ ਰੱਖ ਸਕਦੇ ਹਾਂ। ਤੁਸੀਂ ਦੇਖ ਹੀ ਸਕਦੇ ਹੋ, ਮੰਮਾ ਨੂੰ ਦਿਖਾਉਣੀ ਆ ਮੈਂ।
ਓਹੋ, ਮੰਮਾ ਨੂੰ ਕੀ ਦਿਖਾਉਣੀ ਆ?
ਆ ਦੇਖੋ ਜੀ।
ਤਾਂ ਠੰਡ ਲੱਗਦੀ ਆ।
ਜਾਕਟ ਜਾਕਟ ਮਾਰ ਗਿਆ ਤੂੰ ਤਾਂ।
ਦੇਖੋ ਜੀ, ਸਾਰਿਆਂ ਦੇ ਜਾਕਟ ਨਹੀਂ ਪਾਈ ਹੋਈ, ਮੀਨਸ ਮੇਰੇ ਕੀ, ਬਟ ਮੰਮਾ ਨੇ ਪਾ ਰੱਖੀ ਆ। ਤੁਸੀਂ ਦੇਖ ਹੀ ਸਕਦੇ ਹੋ, ਸਾਰੇ ਹੀ ਫਿਰਦੇ ਨੇ, ਸਾਰੇ ਹੀ ਫਿਰਦੇ ਨੇ। ਤੇ ਇੱਕ ਆਹ ਕੁੜੀ ਹੈ, ਮੰਮਾ ਜੀ ਮੇਰੇ, ਉਹਨਾਂ ਨੂੰ ਥੋੜਾ ਜਿਹਾ ਡਿਫਰੈਂਟ ਹੈ, ਉਹਨਾਂ ਨੇ ਪਾਈ ਹੋਈ ਹੈ ਜੈਕਟ।
ਜਾਕਟ ਵਰਗਾ।
ਸਹੁਰਿਆਂ ਦਾ ਖੋਆ।
ਉਹ ਇਹਦੇ ਦਾ ਮੈਂ ਕਿਹਾ ਗਿਰੇ ਨੇ, ਮੈਂ ਕਿਹਾ ਪਹਿਲਾਂ ਮੁੱਕਿਆ ਨਹੀਂ, ਕਹਿੰਦੇ ਹੋਰ ਆ ਗਿਆ।
ਹੋਰ।
ਕੀ ਚਾਹੀਦਾ ਇਹਨਾਂ ਨੂੰ ਹੈ?
ਡਾਈਟਿੰਗ ਵਾਲਾ ਭਾਈ ਤਾਂ ਜਮੀ ਨਹੀਂ।
ਖਾ ਕੇ ਪੰਜ ਬਰਫੀਆਂ ਫਿਰ ਜੋਗਾ ਲੱਗੇ ਨਾ।
ਅੱਜ ਦੁਪਹਿਰੇ ਇਹਨੂੰ ਮਿਲੀ ਨਹੀਂ, ਭਾਂਡੇ ਫਰੋਲਦਾ ਫਿਰੀ ਗਿਆ। ਨਾ।
ਆ ਦੇਖ, ਆ ਦੇਖ।
ਵਿਆਹ ਹੋਏ, ਵਿਆਹ ਹੋਏ, ਲੈ ਦੇਖ ਕੇ ਵਿਆਹ ਆ ਗਏ ਹੁਣ ਸਾਰੇ।
ਕੀ ਕੁਝ ਦੱਸਿਆ? ਮੈਂ ਤਾਂ ਦੱਸ ਦੇ ਕੀ ਕੁਝ ਦੇਖਿਆ।
ਤੇਰਾ ਪਾਣੀ ਇੰਨਾ ਕੇ ਪਾਣੀ ਦੇਖੀ ਕਰਨਾ।
ਲੈ।
ਹੁਣੇ ਚੈੱਕ ਕੀਤਾ।
ਕਿੰਨਾ ਹੈ?
37 ਇਹ ਤਾਂ 47।
5-5 ਕਿਲੋ ਸਭ ਦਾ ਬਚ ਗਿਆ
ਹੋ ਗਿਆ ਸੀ। ਆ ਜਾ, ਆ ਜਾ, ਆ ਜਾ, ਹੁਣ ਤੇਰਾ ਨਾਮ
ਪਿੱਛੇ ਪੈਰ ਧਰ ਲਿਆ ਕਰੇ, ਬਾਜੀ ਲਿਆ ਕਰੇ ਪੈਰ।
ਫਿਰ ਅੱਗੇ ਕਿਵੇਂ ਆ ਗਿਆ ਸੀ? ਉਹ ਲਾਡੀ ਦੇ ਪੈਰ।
ਨਾ ਲੜਨਾ ਨਹੀਂ ਜਸਨੀਜ, ਸਾਹਿਬ, ਵਿੱਕੀ, ਨਹੀਂ।
ਇਹ ਕਹਿੰਦੇ ਵਿਆਹ ਤਾਂ ਲੜਾਈ ਨਹੀਂ ਹੋਈ ਕਹਿੰਦੇ।
ਆਈ।
ਇਹ ਨਹੀਂ ਹੁੰਦੀ ਕੋਈ ਕੁੜੀ ਆਪੋ ਯਾਰ, ਉਹ ਪਰ ਉਹ ਸਿਆਣੇ ਨਹੀਂ ਹੁਣ ਤਾਂ ਸਿਆਣੇ ਹੋ ਰਹੇ ਨੇ, ਕੋਈ ਹੁਣ ਤਾਂ ਬਰਾਬਰ ਦੇ ਹੋ ਜਾਣਾ।
ਬੜਾ ਵਧੀਆ।
ਇਹ ਮਿਲਣੀ ਆ ਤੁਹਾਡੀ ਵਿਆਹ ਵਾਲੀ।
ਕਰੋੜ ਕਰਨ ਦੇ ਪੂਰੀ ਆਪਦੇ ਨਾਲ।
ਕਹਿੰਦੀ ਸਾਡੀ ਗੀਤਾ ਦੀ ਵਿੱਕੀ ਨੇ ਵੀਡੀਓ ਨਹੀਂ ਪਾਈ ਹੈਗੀ।
ਮੱਗਰ ਨੇ ਪਾਉਣੀ ਆ ਨਾ ਮੱਗਰ ਤੇ। ਭਾਈ ਹੋ ਜਾ ਪਰਾਂ ਯਾਰ, ਕੋਈ ਨਹੀਂ।
ਨਹੀਂ ਬਸ।
ਮੈਂ ਇੱਕ ਤਾਂ ਪਾ ਕੇ
ਹਾਂ।
ਉਹ ਤਾਂ ਬਸ ਕਰੋ ਨਾ, ਹੋ ਗਿਆ, ਬਹੁਤ ਹੋ ਗਿਆ, ਬਹੁਤ ਹੋ ਗਿਆ।
ਹੋ ਗਿਆ ਪਿਆਰ, ਇੰਨਾ ਪਿਆਰ ਕੋਈ ਅੰਤ ਨਹੀਂ ਹੈਗਾ ਪਿਆਰ ਦਾ।
ਆ ਗੱਲ ਨਹੀਂ ਹੈਗੀ।
ਕੀ ਕਹਿੰਦਾ ਪੁੱਤ, ਕੀ ਕਹਿੰਦਾ, ਕੀ ਕਹਿੰਦਾ?
ਓਏ ਲਾਡੀ ਨੇ ਪੈਰ ਰੱਖ ਗਿਆ।
ਕੋਈ ਨਾ ਪੁੱਤ, ਕੋਈ ਨਾ।
ਅੱਜ ਅੱਜ ਦੀ ਗੱਲ।
ਉਹ ਤਾਂ ਪੁੱਤ ਤੇਰੇ ਨਾਲ ਚੌੜ ਕਰਦਾ ਸੀ ਲਾਡੀ। ਉਹ ਤਾਂ ਜਦੋਂ ਭਾਜੀਆਂ ਤੋਲਣ ਵਾਲਾ ਕੰਡਾ ਲੈਂਦਾ ਸੀ, ਉਦੋਂ ਇਹਨੂੰ ਚਾੜ ਕੇ ਉਹ ਪੈਰ ਧਰ ਲੈਂਦਾ ਸੀ।
ਆਪ ਕੰਡਾ।
ਉਹ ਆਪ ਵੀ ਇਹਨੇ ਭਾਰੀ।
ਲਾਡੀ ਕਿੱਥੇ ਚੜਦਾ ਸੀ? ਲਾਡੀ ਤਾਂ ਆਪ ਕਹਿੰਦਾ, ਕਹਿੰਦਾ ਮੇਰਾ ਵਜਨ ਨਹੀਂ ਜੋਖ ਦਾ ਕੰਡਾ। ਬਸ।
ਖੜ ਜਾ।
ਹੋਰ।
ਦੇਖੀ ਅਗਲੀ ਦੇਖੀ, ਇੱਧਰ ਦੇਖੀ।
ਪਾ ਕੇ ਮੈਚਿੰਗ ਦਾਦੀ ਪੋਤੀ।
ਆ ਵੀ ਆ ਕੇ ਲਾਹੌਰ।
ਦਾਦੀ ਪੋਤੀ ਖਬਰ ਪਈ।
ਨਾਲ ਕੀ ਕਰਦਾ ਖਾਏ ਕੀ ਨਾਨਕੇ?
ਕਰਕੇ ਆਏ ਦੋਵੇਂ ਦਾਦੀ ਪੋਤੀ।
ਖਾਦਾ ਕੀ ਆ ਨਾਨਕੇ?
ਇਹਨੂੰ ਦੇ ਦੇ ਕੀ ਖਾਦਾ ਪਹਿਲਾਂ ਤਾਂ। ਲੈ ਫੜ। ਲਓ ਜੀ, ਅੱਜ ਫੇਰ ਮੈਂ ਆਖਿਆ ਵੀ ਉਹ ਇਹਨੂੰ ਕੀ ਹੋਇਆ, ਆਪਦੇ ਆਪ ਹੀ ਹੱਲਿਆ ਅਮਰੂਦ।
ਮੰਮਾ, ਇੱਕ ਖਾ ਲਾ।
ਨਾ ਪੁੱਤ, ਖਾ ਕੇ ਨਹੀਂ ਆਇਆ। ਖੋਏ ਤੇ ਖੋਆ। ਮੈਂ ਮੰਗੇ ਨੂੰ ਕਿਹਾ, ਮਾਂ ਭਾਜੀ ਨਾ ਭੇਜੀ, ਸਾਡੇ ਤਾਂ ਬਹੁਤ ਪਈ ਆ ਭਾਜੀ ਹਲੇ। ਉਹਨੇ ਫਿਰ ਖੋਆ ਭੇਜਤਾ। ਤੁਸੀਂ ਵੀ ਖਾਓ ਜੀ ਖੋਆ। ਜਾ ਆਓ ਜੀ, ਜਾ ਆਓ।
ਆਫ ਕਰੇ 2 ਮਿੰਟ।
ਚਲੋ ਜੀ, ਮਿਲਦੇ ਆ ਫੇਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡੀ ਆਪਣੀ ਸੀਬੋ ਬੇਬੇ। ਦੇਖਦੇ ਹਾਂ ਅੱਜ ਇਹ ਵਲੌਗ 'ਚ ਕੀ ਬਣਦਾ।
ਬਣਨਾ ਕੀ ਆ, ਜਿਹੜਾ ਕੁਝ ਬਣਾਉਂਗੀਆਂ ਉਹੀ ਬਣ ਜੂਗਾ।
ਬਣਾਉਂਦੀ ਰਹਿੰਦੇ, ਜੇ ਕੁਝ ਬਣੂਗਾ ਫੇਰ ਹੀ ਹੈ।
ਅੱਜ ਬੇਬੇ ਦੀ ਆਵਾਜ਼ ਥੋੜੀ ਜਿਹੀ ਦਮ ਆ।
ਹਾਂ, ਅੱਜ ਮੈਂ ਹੋ ਰਹੀ ਹਾਂ ਬਿਮਾਰ।
ਹਾਂਜੀ।
ਹੈਂ? ਤੈਨੂੰ ਪਤਾ ਹੀ ਹੈ ਹੁਣ ਤਾਂ ਕਿ ਜਦੋਂ ਬੁਢੇਪਾ ਆਉਂਦਾ ਗਾ, ਛੱਤੀ ਰੋਗ ਲਿਆਉਂਦਾ।
ਇਹ ਤਾਂ ਹੈਗਾ।
ਬੁਢੇਪਾ ਆ ਗਿਆ, ਛੱਤੀ ਰੋਗ ਲਿਆਂਦੇ। ਕਦੇ ਕੁਛ ਦੁਖਦਾ, ਕਦੇ ਕੁਛ ਦੁਖਦਾ, ਰੋਜ਼ ਦੁਖਦਾ ਹੀ ਰਹਿੰਦਾ।
ਅੱਜ ਆਤਰੋ ਚਾਤਰੋ ਕੀ ਸੁਣਾਉਣਗੀਆਂ?
50 ਸਾਲ ਦੀ ਉਮਰ ਟੱਪ ਗਈ, ਬਸ ਫਿਰ ਰੋਗ ਹੀ ਰੋਗ।
ਹਾਂ, ਗੱਲ ਪੱਕੀ ਹੈ।
ਸੋਡੀ ਤਾਂ ਆਤਰੋ ਚਾਤਰੋ ਦੀ ਜੋੜੀ ਲੱਗਦੀ ਆ।
ਹੋਰ।
ਉਹੀ ਬਣਾਤੀ ਸਾਡੀ ਤਾਂ ਜੋੜੀ ਆਤਰੋ ਚਾਤਰੋ ਦੀ।
ਦੇਖ ਤਾਂ ਸਹੀ, ਸਾਡੀ ਜੋੜੀ ਸਦਾ ਸਲਾਮਤ ਰੱਖੇ ਰੱਬ।
ਯਾਰ, ਇਹ ਤਾਂ ਹੈਗਾ ਹੀ ਆ।
ਹੱਦ ਹੋ ਗਈ।
ਆਤਰੋ ਚਾਤਰੋ।
ਹਾਂ, ਪਰ ਆਤਰੋ ਚਾਤਰੋ ਦਾ ਮੁਕਾਬਲਾ ਤਾਂ ਸਾਥੋਂ
ਸਾਥੋਂ ਕਿੱਥੇ ਹੁੰਦਾ ਉਹਨਾਂ ਦਾ ਮੁਕਾਬਲਾ ਤਾਂ।
ਉਹ ਤਾਂ ਨਹੀਂ ਅਸੀਂ ਬਣ ਸਕਦੇ।
ਕਿਉਂ, ਬਣਨ ਨੂੰ ਕੀ ਆ?
ਨਾ ਨਾ।
ਨਾ।
ਉਹੀ ਨੇ।
ਪਰ ਮਾੜਾ ਜਿਹਾ ਤਾਂ ਬੋਲ ਸਕਦੇ ਮੈਂ ਉਹਦੇ ਵਾਂਗੂ, ਉਹ ਜਿਹੜਾ ਮਨੁੱਖਿਆਂ ਵਾਲਾ ਬੋਲਦਾ ਹੁੰਦਾ।
ਅੱਛਾ, ਬੀਬੋ।
ਅਭੀ ਬਬੂਆ। ਲੈ ਨੀ ਜਾ ਵੱਡਿਆਂ ਨੇ ਕੀ ਹਾਲ ਕੀਤਾ ਹਾਏ, ਸ਼ਰਮ ਲਾ ਰੱਖੀ ਆ ਲੋਕਾਂ ਨੇ ਜਮਾਂ ਈ।
ਲੈ ਚੱਕ ਤੇ ਫੱਟੇ ਲੈ।
ਫੱਟੇ ਬੇਬੇ।
ਫੇਰ ਆਤਰੋ ਚਾਤਰੋ ਕੀ ਰਹਿ ਗਈਆਂ ਪਿੱਛੇ?
ਮੈਂ ਕਿਹਾ ਤੇ ਭਾਂਡੇ ਖਸਮ ਨੂੰ ਵੀ ਕੱਖ ਲਿਆਈ, ਜਮਾਂ ਨੀ ਆਖੇ ਲੱਗਦਾ, ਮਰ ਜਾਣਾ, ਪਤਾ ਨਹੀਂ ਕਿੱਥੇ ਜਾ ਕੇ ਬਹਿ ਜਾਂਦਾ।
ਚੱਕ ਮਾਰਤੀ ਬੇਬੇ ਡਾਇਲਾਗ।
ਜਾ ਕੇ ਵਿਚਾਰਾ ਆਪਦੀ ਚ।
ਚਲੋ ਫੇਰ ਹੁਣ ਅੱਜ ਕੋਈ ਗਾਣਾ ਸੁਣਾਓ।
ਕੀ ਸੁਣਾਈਏ?
ਕੱਢੋ ਆਪਦੀਆਂ ਪੁਰਾਣੀਆਂ ਲੀਲਕਾਂ।
ਅੱਛਾ, ਗਾਣਾ ਸੁਣਾਈਏ ਕਿ ਗੀਤ?
ਗੀਤ ਸੁਣਾ ਦਿਓ ਚਾਹੇ ਪੁਰਾਣਾ ਗਾਣਾ ਸੁਣਾ ਦਿਓ, ਤੁਹਾਡੀ ਇੱਛਾ, ਚਾਹੇ ਦੋਏ ਸੁਣਾ ਦਿਓ।
ਪੁਰਾਣਾ ਗਾਣਾ ਕੀ ਸੁਣਾਈਏ ਤੈਨੂੰ ਗੀਤ ਹੁਣ ਅਸੀਂ, ਹੈਂ?
ਹੁਣ ਵਿਆਹ ਨਹੀਂ ਕੋਈ ਮੰਗ।
ਹਾਂ।
ਹੁਣ ਤਾਂ ਵਿਆਹ ਵੀ ਹੋ ਹਟਿਆ ਮੰਗੇ ਦਾ, ਹਨਾ? ਨਹੀਂ ਮੰਗੇ ਦੇ ਵਿਆਹ ਦੀ ਗਾ ਦਿੰਦੇ ਕੋਈ।
ਹਾਂ, ਸੱਚੀ ਗੱਲ ਹੈ।
ਚਲੋ ਕੋਈ ਨਾ, ਦੂਜੇ ਦੇ ਵਿਆਹ ਦੀ ਤਿਆਰੀ ਕਰ ਲਓ।
ਆਪਾਂ ਇਹੀ ਰਾਂਝੇ ਦੀ, ਕੋਈ ਪਰਦੇਸੀ ਜੋਗੀਆ ਲੱਥੀ।
ਹਾਂ।
ਅੰਬਾਂ ਤੇ ਤੂਤਾਂ ਠੰਡੀ ਠੰਡੀ ਛਾਂ ਛਾਂ, ਚੱਲ। ਅੰਬਾਂ ਤੇ ਤੂਤਾਂ ਦੀ ਠੰਡੀ ਠੰਡੀ ਛਾਂ, ਸ਼ਾਨੀ, ਕੋਈ ਪਰਦੇਸੀ ਜੋਗੀ ਲੱਥੇ ਨੀ, ਕੋਈ ਪਰਦੇਸੀ ਜੋਗੀ ਲੱਥੇ ਨੀ।
ਮੈਂ ਦੋ ਕਹਿਣ ਲੱਗੀ ਸੀ।
Very good. ਬਸ ਇੰਨਾ ਕਾ।
ਨਾ।
ਫਿਰ ਅੱਗੇ ਚੱਲਿਆ ਕਰੋ, ਠੀਕ ਹੈ ਨਾ ਪੁੱਛਿਆ ਕਰੋ।
ਨੈਣ ਨੈਣ ਨੀ, ਚੱਲ।
ਬਸ ਚੱਲੀ ਜਾਇਆ ਕਰੋ।
ਇਸ ਜੋਗੀ ਦੇ ਸੋਹਣੇ ਸੋਹਣੇ ਨੈਣ ਨੈਣ ਨੀ, ਸੁਰਮਾ ਸਲਾਈ ਜੋਗੀ ਪਾ ਰਹੇ ਨੀ, ਸੁਰਮਾ ਸਲਾਈ ਜੋਗੀ ਪਾ ਰਹੇ ਨੀ। ਆਏ ਤਾਂ ਸਾਰੇ ਦਿਨ ਚ ਪੂਰਾ ਨਹੀਂ ਹੁੰਦਾ।
ਇਹ ਤਾਂ ਬਹੁਤ ਹੈ।
ਅੱਛਾ, ਫੇਰ ਤਾਂ ਵਧੀਆ।
ਹੈਂ?
ਇਹੋ ਜਿਹੇ ਸੁਣਾਇਆ ਕਰੋ।
ਠੀਕ ਹੈ।
ਬਹੁਤ ਵੱਡਾ ਹੈ।
ਅੱਜ ਮੇਰੇ ਪੀਰ ਦਾ ਦਿਨ ਹੈ। ਠੀਕ ਹੈ।
ਅੱਜ ਵੀਰਵਾਰ।
ਵੀਰਵਾਰ ਹੈ। ਮੈਂ ਮੰਨਦੀ ਹਾਂ ਕੋਟਲੇ ਵਾਲੇ ਨੂੰ ਤੇ ਮਹਾਰਾਜ ਸ਼ਾਹ ਨੂੰ।
ਠੀਕ ਆ।
ਹਾਂ, ਅੱਜ ਤਾਂ ਮੈਂ ਟੱਲੀ ਵਰਗੀ ਆ ਜਦੋਂ ਉਹਨਾਂ ਦਾ ਨਾਮ ਲੈ ਲੈਂਦੀ ਆ।
ਬਸ ਫਿਰ ਚੱਕ ਦੇ ਫੱਟੇ।
ਚੱਕ ਦੇ ਫੱਟੇ ਤਾਂ ਤੈਨੂੰ ਪਤਾ ਹੀ ਹੈ, ਫੱਟੇ ਚੱਕਣੇ ਕਿਹੜਾ ਸੌਖਾ ਹੈ। ਫੱਟੇ ਚੱਕਣੇ ਬਾਹਲੇ ਔਖੇ ਨੇ।
ਇਹ ਤਾਂ ਹੈਗਾ।
ਸਾਡੇ ਵੇਲੇ ਤਾਂ ਇਹੋ ਜਿਹੇ ਗੀਤ ਗਾਇਆ ਕਰਦੀਆਂ ਸੀ।
ਅੱਗੇ ਤਾਂ ਐਡੇ ਐਡੇ ਗੀਤ ਹੁੰਦੇ ਤੇ ਬਾਈ ਇਹ।
ਹੁਣ ਕਹਿੰਦੇ ਨੇ ਲੈ ਲਾ ਦੇ ਡੈਕ, ਨੱਚੀ ਕਦਾ
ਨੱਚਾਂਗੇ ਡੀਜੇ ਤੇ, ਡੀਜੇ ਤੇ ਅੱਧੀ ਨੱਚਦੀ ਚੱਲਦੀ, ਉਹ ਨਹੀਂ ਚੱਲਦੀ।
ਨਾ ਹੁਣ ਨਹੀਂ, ਨਾ ਕੋਈ ਬੋਲੀ ਆਵੇ।
ਨਾ ਬੋਲੀ, ਨਾ ਗੀਤ।
ਜਿਹੜੀਆਂ ਬੋਲੀਆਂ ਹੁਣ ਪਾਉਂਦੀਆਂ ਨੇ ਆਪਦੇ ਜੜੋਂ ਦੀ, ਹੁਣ ਆਹ ਬੋਲੀਆਂ ਵਾਲੀਆਂ ਬੋਲੀਆਂ ਪਾਉਂਦੀਆਂ ਨੇ। ਸਾਡੇ ਅਸੀਂ ਇੱਕ ਜਿਹੇ ਨੇ ਪੁਰਾਣੀਆਂ ਕਰਕੇ ਸਿੱਟੀਆਂ ਨੇ ਬੋਲੀਆਂ।
ਪਹਿਲਾਂ ਨਹੀਂ ਬੋਲੀਆਂ ਫੇਰ ਬਸ।
ਹਾਂ, ਪਹਿਲਾਂ ਵਾਲੀਆਂ ਬੋਲੀਆਂ।
ਅੱਗੇ ਤਾਂ ਗੀਤ ਬਹੁਤ ਵੱਡੇ ਵੱਡੇ ਲੀਰਕਾਂ ਵਾਲੇ ਗੀਤ ਹੁੰਦੇ ਤੇ।
ਵੱਡੇ ਵੱਡੇ।
ਹੁਣ ਕੋਈ ਗੀਤ ਕਿਸੇ ਨੂੰ ਗਾਉਣੇ ਨਹੀਂ ਆਉਂਦੇ ਸੀ।
ਹੁਣ ਗਾਉਣੇ ਨਹੀਂ ਆਉਂਦੇ।
ਹੁਣ ਉਹ ਅਮਨ ਕੇ ਗਾਏ ਹੋਏ ਗੀਤ ਕਿਹੜੇ ਤੇ ਉਹ ਜਮੀ ਨਹੀਂ ਲੈ ਹੈਗੀ ਲੈ ਉਹਨਾਂ ਦੀ।
ਲੈ ਲੱਗਦੀ ਨਹੀਂ ਲੈ ਹਰੇਕ ਦੀ। ਜੇ ਕੋਈ ਪੁਰਾਣਾ ਬੰਦਾ ਹੋਊ ਤਾਂ ਗੀਤ ਗਾਊ।
ਇੱਕ ਵੀਡੀਓ 'ਚ ਹੈਗੇ ਨੇ ਗੀਤ ਉਹਦੇ ਕਿਹੜੇ 'ਚ ਗਾਏ ਹੋਏ, ਉਹਦੀ ਲੈ ਹੀ ਨਹੀਂ ਹੈਗੀ ਉਹਦੇ ਨਾਲ ਕਿਸੇ ਦੀ।
ਐ ਨਹੀਂ ਲੈ ਬਣਦੀ।
ਹਾਂ, ਉਹ ਲੈ ਤਾਂ ਹੈ ਨਹੀਂ।
ਬੰਦਾ ਪੁਰਾਣੇ ਨੂੰ ਪੁਰਾਣਾ ਟੱਕਰ ਕੇ ਲੈ ਬਣਾਉਂਦਾ ਹੁੰਦਾ।
ਗੀਤ ਵਧੀਆ ਸੀ, ਉਹ ਲੈ ਹੈ ਨਹੀਂ ਉਹ 'ਚ।
ਬਾਕੀ ਤਾਂ ਫਿਰ ਤੈਨੂੰ ਪਤਾ ਹੀ ਹੈ, ਹੈਂ, ਜਿਹੜੇ ਵਗ ਜਾਂਦੇ ਨੇ ਉਹ ਦੱਸ ਕੇ ਨਹੀਂ ਜਾਂਦੇ।
ਇਹ ਤਾਂ ਹੈ।
ਹਾਂ, ਅੱਜ ਕੱਲ੍ਹ ਟਾਈਮ ਹੀ ਇਹੋ ਜਿਹਾ ਹੈ, ਜਿਹੜਾ ਕੇਰਾਂ ਬੰਦਾ ਵਿਛੜ ਗਿਆ, ਉਹ ਮੁੜ ਕੇ ਆਉਂਦਾ ਨਹੀਂ ਹੁੰਦਾ।
ਉਹ ਤਾਂ ਕਿੱਥੇ ਆਉਂਦਾ ਸੀ।
ਹਾਂ, ਵੀ ਤਾਂ ਇਹਦਾ ਕਹਿੰਦੇ ਹੁੰਦੇ ਨੇ, ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਮਾ, ਵੇ ਜਾਂਦਾ ਹੋਇਆ ਦੱਸ ਨਾ ਗਿਆ, ਦੱਸ ਨਾ ਗਿਆ ਵੇ ਮੈਂ ਚਿੱਠੀਆਂ ਕਿੱਧਰ ਨੂੰ ਪਾਵਾਂ। ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਮਾ, ਅੱਗੇ ਤਾਂ ਕੌਂ ਬੋਲਦੇ ਹੁੰਦੇ ਹੈ, ਐ ਕਹਿੰਦੇ ਕੌਂ
ਹੂੰ।
ਹਾਂ।
ਕੌਣ ਬੋਲਦਾ, ਕੋਈ ਆਊਗਾ।
ਬੋਲਦਾ, ਕੋਈ ਨਾ ਕੋਈ ਆਊਗਾ।
ਹੁਣ ਕੌਣ ਨਹੀਂ ਰਹੇ ਚਾਚੀ, ਬੋਲਣਗੇ ਕਿੱਥੋਂ?
ਹਾਂ, ਹੁਣ ਕੌਏ ਨਹੀਂ ਰਹੇ, ਬੋਲੂਗਾ ਕੀ?
ਅੱਗੇ ਦੇਖ ਚੁੱਲ੍ਹੇ ਮੂਹਰੇ ਸਵਾਹ ਹੁੰਦੀ, ਬੈਠੇ ਸੋਈਆਂ ਪਾਈ ਜਾਂਦੀਆਂ, ਕਹਿੰਦੇ ਜੇ ਕੋਈ ਆਊਗਾ।
ਹਾਂ, ਕੋਈ ਆਊਗਾ, ਕੋਈ ਆਊਗਾ।
ਜੇ ਇੱਕ ਲਕੀਰ ਰਹਿ ਜਾਂਦੀ, ਕਹਿੰਦੇ ਕੋਈ ਆਊਗਾ। ਅੱਜ ਤਾਂ ਕੋਈ ਆਊਗਾ, ਸੋਈ ਪਾ ਫਲਾਣਾ ਆਊਗਾ, ਮੇਰਾ ਭਾਈ ਆਊਗਾ।
ਹੁਣ ਕਿੱਥੇ, ਹੁਣ ਤਾਂ ਆਉਣ ਦੀ ਲੋੜ ਨਹੀਂ ਰਹੀ, ਫੋਨਾਂ ਤੇ ਕੰਮ ਹੋ ਜਾ।
ਫੋਨਾਂ ਤੇ ਕੰਮ ਹੁੰਦੇ ਨੇ।
ਜਿਹਨੇ ਕੋਈ ਕੰਮ ਹੈ ਅਗਲਾ ਫੋਨ ਤੇ, ਜਦੋਂ ਕੋਈ ਕੰਮ ਹੈ, ਸਾਲ ਸਾਲ ਭਰ ਅਗਲਾ, ਰਿਸ਼ਤੇਦਾਰੀਆਂ ਹੀ ਬੰਦ ਹੋਈਆਂ ਪਈਆਂ ਨੇ ਹੁਣ ਤਾਂ, ਜਾਂਦਾ ਨਹੀਂ ਆਉਂਦਾ ਨਹੀਂ ਕੋਈ ਕਿਸੇ ਦੇ।
ਫੋਨ ਤੇ। ਰਿਸ਼ਤੇਦਾਰ ਪਰ ਹੁਣ ਅੱਗੇ ਜ਼ਿਆਦਾ ਆਉਂਦਾ ਇਹ ਪਤਾ ਲੱਗਦਾ ਵੀ ਰਿਸ਼ਤੇਦਾਰ ਘਰੇ ਆ ਗਿਆ। ਹੁਣ ਪਹਿਲੀ ਪਤਾ ਲੱਗੂ ਵੀ ਅੱਜ ਰਿਸ਼ਤੇਦਾਰ ਨੇ ਆਉਣਾ ਆ।
ਹਾਂ,
ਅੱਜ ਰਿਸ਼ਤੇਦਾਰ ਨੇ ਆਉਣਾ। ਅੱਗੇ ਤਾਂ ਉਡੀਕੀ ਜਾਂਦੇ ਹੈ ਨਾ ਵੀ ਇੰਨੇ ਦਿਨ ਹੋ ਗਏ ਮੈਨੂੰ ਆਈ ਨੂੰ, ਇੰਨੇ ਦਿਨ ਹੋ ਗਏ ਆਈ ਨੂੰ, ਹੁਣ ਕੋਈ ਮਿਲਣ ਆਊਗਾ ਕਿ ਆਪ ਮਿਲਣ ਜਾਵਾਂਗੇ।
ਹੁਣ ਨਹੀਂ, ਨਾ ਨਾ ਨਾ। ਅੱਗੇ ਜੇ ਕੋਈ ਮਰ ਮੁੱਕ ਜਾਂਦਾ ਤਾਂ ਸੁਨੇਹਾ ਲਾਉਣ ਜਾਂਦੇ, ਅੱਡੋ ਅੱਡੀ ਘਰਾਂ ਦੇ ਲੋਕ ਜਾਂਦੇ, ਇੱਕ ਇੱਕ ਬੰਦਾ ਸਾਰੇ ਘਰਾਂ ਦਾ।
ਸੁਨੇਹਾ ਲਾਉਂਦੇ।
ਹੁਣ ਤਾਂ ਫੋਨਾਂ ਤੇ ਬਿੰਦ ਚ ਕਮਾਏ, ਹੱਥ ਨੂੰ ਬੰਦਾ ਫੂਕ ਦਿੰਦੇ ਨੇ।
ਘਰਾਂ ਦਾ ਜਾਂਦਾ।
ਅੱਗੇ ਰਾਤ ਰੱਖਿਆ
ਚਾਚੀ
ਆਥਣ ਨੂੰ 2
ਕਰਦੇ ਤੇ।
ਬੰਦਾ ਵੀ ਕੀ, ਬੰਦਾ ਕੀ,
ਘੰਟਿਆਂ ਚ।
ਹੂੰ।
ਹੁਣ ਤਾਂ ਹੀ ਤਾਂ ਉਹ ਗਾਹਾਂ ਲਾ ਲਾ ਵੀ ਇੱਟ ਏੜਾਂ ਦੀ ਪੜਛੜ ਇਕੱਠੀ ਹੋ ਜਾਂਦੀ ਹੈ। ਉਹ ਅੱਗੇ ਭੋਗ ਭੋਗ ਤੇ ਆਉਂਦੇ ਬੰਦੇ।
ਹਾਂ, ਅੱਗੇ ਭੋਗ ਤੇ ਆਉਂਦੇ ਤੀ।
ਲਾ ਲਾ ਸੰਸਕਾਰ ਤੇ ਤਾਂ ਮੇਨ ਮੇਨ ਰਿਸ਼ਤੇਦਾਰੀ ਨੂੰ ਬੁਲਾਉਂਦੇ, ਕੁੜੀਆਂ ਨੂੰ ਹੋ ਜਾਂਦੇ, ਲਾ ਲਾ ਆਪਦੇ ਨਾਨਕੇ ਹੋ ਜਾਂਦੇ ਵੀ ਇਹ ਭੂਆ ਭਾ ਮੇਨ ਹੀ ਬੁਲਾਉਂਦੇ।
ਹੂੰ।
ਹੁਣ ਤਾਂ ਗਾਹਾਂ ਭੂਆ ਦੀਆਂ ਕੁੜੀਆਂ ਪੜੋਤੀਆਂ ਖੜੋਤੀਆਂ ਸਭ ਇਕੱਠੀਆਂ ਕਰ ਲੈਂਦੇ ਨੇ।
ਨਾਲੇ ਤੂੰ ਹੋਰ ਦੇਖ ਲੈ, ਉਦੋਂ ਤੱਕ ਤੀੜ ਇਕੱਠੀ ਹੋ ਜਾਂਦੀ ਹੈ ਭੋਗਾਂ ਤੇ ਤਾਂ, ਜਿਉਂਦੇ ਨੂੰ ਕੋਈ ਮਿਲਣ ਵੀ ਨਹੀਂ ਆਉਂਦਾ, ਮਿਲੇ ਤਾਂ ਪਤਾ ਤਾਂ ਲਈਏ, ਕੋਈ
ਉਹਦੀ ਨਾਲ ਦੀ ਨਾਲ ਟਾਈਮ ਤੇ। ਹਾਂ, ਮਿਲਣ ਵੀ ਨਹੀਂ ਕੋਈ ਆਉਂਦਾ।
ਹੋਰ ਹੋਰ।
ਪਤਾ ਤੇ ਨਹੀਂ ਨਾ, ਕੋਈ ਪਤਾ ਲੈਣ ਨਹੀਂ ਆਉਂਦਾ।
ਪਤਾ ਲੈਣ ਨਹੀਂ ਆਉਂਦਾ ਕਿਸੇ ਦਾ। ਹਾਂ
ਆਲਾ ਕਹਿੰਦਾ ਅੱਜ ਪਤਾ ਲੈਣ ਜਾਵਾਂਗੇ, ਮਰੇ ਤੀਏ ਵਗ ਜਾਂਗੇ ਪਰਾਂ।
ਹਾਂ, ਮਰੇ ਤੇ ਵਗ ਜਾਂਗੇ।
ਮਰੇ ਸੀ ਵਗ ਜਾਂਗੇ।
ਹੋਰ
ਜੇ ਕੋਈ ਦਾ ਆ ਕੇ ਦਾਹ ਕਰਾਇਆ ਹੁੰਦਾ, ਅਗਲਾ ਕਹਿੰਦਾ ਫੁੱਲਾਂ ਤੇ ਛੱਡ, ਹੁਣ ਭੋਗ ਦੀ ਜਾਵਾਂਗੇ।
ਹੁਣ ਭੋਗ ਤੀ ਵਗ, ਹੁਣ ਤਾਂ ਕਰਾਇਆ ਹੀ।
ਹੂੰ।
ਦਾਹ ਤਾਂ ਕਰਾਇਆ ਹੀ, ਹੁਣ ਕੀ ਲੋੜ ਹੈ।
ਅੱਗੇ ਤਾਂ ਇਹ ਬੰਦੇ ਆਉਂਦੇ।
ਹੁਣ ਪਿਆਰ ਨੀ ਰਿਹਾ, ਹੁਣ ਬੰਦਿਆਂ ਦੀ ਕਦਰ ਨੀ ਰਹੀ ਹੈਗੀ।
ਕਦਰ ਨਹੀਂ ਰਹੀ ਚਾਚੀ, ਕਦਰ ਨਹੀਂ।
ਜਮੀ ਨਹੀਂ ਕਦਰ, ਹੁਣ ਤਾਂ ਜਮੀ ਕਦਰ ਨਹੀਂ।
ਹੁਣ ਪੈਸੇ ਦੀ ਉਹ ਹੋ ਗਈ ਭੁੱਖ।
ਹਾਂ, ਪੈਸਾ ਮੁੱਖ ਹੋ ਗਿਆ, ਆਹ ਕੰਮ ਕਰਕੇ ਚੱਲਾਂਗੇ, ਫਲਾਣਾ
ਪੈਸੇ ਦੀ ਕਦਰ ਰਹਿ ਗਈ ਚਾਚੀ।
ਹੋਰ ਹੋਰ।
ਹਾਂ, ਕੰਮ ਕਰਕੇ
ਕੰਮ ਕਰਕੇ ਚੱਲਾਂਗੇ, ਭਾਵੇਂ ਕੋਈ ਮਰਿਆ ਪਿਆ, ਪਹਿਲਾਂ ਕੱਖ ਵੱਢ ਲਿਆਵਾਂ, ਡੰਗਰਾਂ ਨੂੰ ਪਾਉਣੇ ਨੇ ਆ ਕੇ।
ਹੂੰ।
ਪਾਉਣੇ ਨੇ ਆ ਕੇ, ਆਹ ਕਰਨਾ, ਆਹ ਕਰਨਾ।
ਹਾਂ, ਫੇਰ ਚੱਲਾਂਗੇ।
ਇਹ ਤਾਂ ਕਹਿੰਦੇ ਵੀ ਅੱਗੇ ਹੁਣ ਪਹਿਲੀ ਦੋ ਦਿਨ ਪਹਿਲੀ ਪਤਾ ਲੱਗਦਾ ਵੀ ਫਲਾਣੇ ਬੰਦੇ ਨੇ ਰਿਸ਼ਤੇਦਾਰ ਨੇ ਆਪਣੇ ਘਰੇ ਆਊਗਾ।
ਹਾਂ, ਆਉਣਾ ਹੈ।
ਅੱਗੇ ਤਾਂ ਇਹ ਪਤਾ ਲੱਗਦਾ ਰਿਸ਼ਤੇਦਾਰ ਆ ਰਿਹਾ ਅੱਜ, ਦੋ ਦੋ ਦਿਨ ਰਹਿੰਦੇ ਫਿਰ ਰਿਸ਼ਤੇਦਾਰ ਜਾਂਦੇ, ਦੋ ਦੋ ਦਿਨ ਲਾਉਂਦੇ।
ਹੁਣ ਨਹੀਂ, ਅੱਗੇ ਤਾਂ ਆਏ ਦਾ ਪਤਾ ਲੱਗਦਾ ਹੁੰਦਾ, ਹੁਣ ਪਹਿਲਾਂ ਹੀ ਫੋਨ ਆ ਜਾਂਦਾ, ਮੈਂ ਫਲਾਣੇ ਦਿਨ ਆ ਰਿਹਾ, ਜਾਂ ਮੈਂ ਅੱਜ ਆ ਰਿਹਾ ਜਾਂ ਤੜਕੇ ਆ ਰਿਹਾ।
ਹਾਂ। ਅੱਗੇ
ਕਿਉਂ? ਉਹੀ ਗੱਲ ਹੈ ਕਿ ਸਾਰੇ ਹੀਲੇ ਹੋ ਜਾਂਦੇ ਨੇ।
ਹੋ ਜਾਂਦੇ ਨੇ।
ਅੱਗੇ ਲੋਕ ਕੀ ਕਰਦੇ, ਖੰਡ ਘਿਓ ਪਾ ਆਉਂਦੇ, ਘਿਓ ਸ਼ੱਕਰ ਪਾ ਆਉਂਦੇ।
ਹਾਂ, ਪਾਣ ਦੇ।
ਹੁਣ 100 ਆਈਟਮ ਦੁਕਾਨ ਤੋਂ ਫੜ ਕੇ ਲਿਆਉਂਦੇ ਨੇ ਜਦੋਂ ਕੋਈ ਆਉਂਦਾ ਹੈ।
ਫੜ ਕੇ ਲਿਆਉਣੇ ਪੈਂਦੇ ਜਦੋਂ ਕੋਈ ਆਉਂਦਾ ਆ। ਕੁੜੀਆਂ ਨੂੰ ਛੱਡਣ ਜਾਂਦੇ, ਅੱਡਿਆਂ ਤੇ ਛੱਡ ਕੇ ਆਉਂਦੇ ਆ, ਬੱਸ ਚੜਾ ਕੇ ਆਉਂਦੀਆਂ।
ਹੂੰ। ਕਈ ਕਈ ਕੁੜੀਆਂ ਇਕੱਠੀਆਂ ਹੋ ਕੇ, ਹਾਂ,
ਨੂੰਹਾਂ ਨੂੰ, ਨੂੰਹ ਵੀ ਲਾ ਲਾ ਸੀ, ਨੂੰਹ ਵੀ ਪੇਕੀ ਜਾਂਦੀ ਤਾਂ ਵੀ ਛੱਡਣ ਜਾਂਦੀ ਆ। ਹੁਣ ਅੰਦਰ ਹੀ ਗੱਡੀ ਚੋਂ ਚੜ ਗਈ, ਅਗਲੀ ਗੱਡੀ ਚ ਉਤਰ ਗਈ।
ਚੂੜੀਆਂ ਚੜਾਉਣ ਜਾਂਦੀਆਂ, ਚੂੜੀਆਂ ਚੜਾਉਣ ਜਾਂਦੀਆਂ ਤਾਂ 15-15 ਜਾਣੇ ਨਾਲ ਜਾਂਦੀਆਂ, ਸਾਰੀ ਗਲੀ ਦੀਆਂ ਕੁੜੀਆਂ।
ਇਕੱਠੀਆਂ ਜਣੀਆਂ ਹੋ ਜਾਂਦੀਆਂ, ਇਕੱਠੀਆਂ ਹੋ ਜਾਂਦੀਆਂ।
ਹਾਂ, ਅੱਡਿਆਂ 'ਚ ਚੜਾਉਣ ਜਾਂਦੀਆਂ, ਚੜਾ ਕੇ ਫਿਰ ਉਹਨਾਂ ਨੂੰ ਮੁੜਦੀਆਂ, ਗੜਬੀ ਪਾਣੀ ਦੀ ਲਿਜਾਂਦੀਆਂ ਬੁੜੀਆਂ ਨਾਲ ਵੀ ਮੂੰਹ ਮਿੱਠਾ ਕਰਾ ਕੇ ਤੋਰੂੰਗੀ।
ਹੋਰ। ਬੁੜੀਆਂ ਨਾਲ ਤੋਰੂਗੀ।
ਹੁਣ ਕਿੱਥੇ, ਹੁਣ ਤਾਂ ਗੱਡੀ 'ਚ ਤਾਂ ਅੰਦਰ ਹੀ, ਹਾਂ, ਅੰਦਰ ਉਤਾਰ ਲਈ, ਅੰਦਰੇ ਤਾਂ।
ਹੁਣ ਤਾਂ ਅੰਦਰੋਂ ਚਾੜਤੀ ਬਹੂ, ਅੰਦਰ ਹੀ ਤਾਰ ਲਈ ਬਹੂ, ਅੰਦਰੇ ਕੁੜੀ ਆ ਗਈ, ਅੰਦਰ ਹੀ ਨੂੰਹ ਆ ਗਈ, ਪਤਾ ਨਹੀਂ ਲੱਗਦਾ ਹੈਗਾ ਹੁਣ ਤਾਂ।
ਹੁਣ ਤਾਂ ਉਹ ਰਿਵਾਜ ਹੁਣ ਕਿੱਥੇ ਨੇ, ਉਹ ਮਿਠਾਸ ਵੀ ਨਹੀਂ ਹੈਗੀ, ਉਹ ਲੋਕਾਂ ਦੇ ਪਿਆਰ ਵੀ ਨਹੀਂ ਹੈਗੇ ਜਿਹੜੇ ਪਹਿਲਾਂ ਵਾਲੇ ਤੇ।
ਪਹਿਲੇ ਟਾਈਮ ਗਏ। ਨਾ ਨਾ। ਸਾਡੇ ਅੱਡਾ ਐਡੀ ਦੂਰ ਪੈਂਦਾ, ਸੰਦੀਪ ਨੂੰ ਤਾਂ ਪਤਾ ਹੀ ਹੈ ਕਿ ਸਾਡੇ ਪਿੰਡ ਦਾ ਅੱਡਾ ਕਿੱਡੀ ਦੂਰ ਪੈਂਦਾ।
ਹੂੰ।
ਅਸੀਂ ਮੇਰੀ ਮਾਸੀ ਦੀ ਕੁੜੀ ਨੂੰ, ਮੇਰੀ ਭੈਣਾਂ ਨੂੰ ਵੱਡੀਆਂ ਨੂੰ ਉੱਥੇ ਛੱਡ ਕੇ ਜਾਂਦੀਆਂ।
ਦੇਖ ਲੈ।
ਅਸੀਂ ਇੰਨੇ ਘਰੇ ਪਹੁੰਚਦੇ, ਉਹ ਲੱਗਦਾ ਸਮਾਣਾ ਪਟਿਆਲਾ ਟੱਪ ਜਾਂਦੀਆਂ।
ਅਸੀਂ ਤੁਰ ਕੇ ਘਰੇ ਜਾਂਦੀਆਂ ਨੇ।
ਉਦੋਂ ਸਹੇਲੀਆਂ 'ਚ ਵੀ ਪਿਆਰ ਹੁੰਦਾ।
ਪਿਆਰ ਹੁੰਦਾ ਚਾਚੀ, ਹੁਣ ਨਹੀਂ ਕਿਸੇ ਨੂੰ।
ਹੁਣ ਨਹੀਂ। ਨਾ ਨਾ, ਹੁਣ ਨਹੀਂ ਕਿਸੇ ਨੂੰ ਪਿਆਰ ਰਿਹਾ। ਹੁਣ ਤਾਂ ਕਿਸੇ ਦੇ ਗੱਲ ਹੀ ਨਹੀਂ ਹਾਜ਼ਮ ਆਉਂਦੀ, ਕੋਈ ਬਰਦਾਸ਼ਤ ਹੀ ਨਹੀਂ ਕਰਦਾ। ਅੱਗੇ ਤਾਂ 10 ਗੱਲਾਂ ਜੇ ਕੋਈ ਸਿਆਣਾ ਬੰਦਾ ਕਹਿ ਜਾਂਦਾ ਤਾਂ ਚੁੱਪ ਕਰ ਜਾਂਦਾ ਸੀ ਅਗਲਾ, ਵੀ ਮੈਥੋਂ ਵੱਡਾ ਕੋਈ ਨਹੀਂ ਜੇ ਕਹਿ ਗਿਆ। ਹੁਣ ਤਾਂ ਜਿੰਨਾ ਚਿਰ ਚਾਰ ਗੱਲਾਂ ਉੱਤੋਂ ਦੀ ਨਾ ਕਹੇ,
ਸਿਆਣੇ ਦੀ ਕਹੀ ਨੂੰ ਐ ਥੋੜਾ ਵੀ ਜਿੰਨਾ ਚਿਰ ਮੋੜ ਨਹੀਂ ਦਿੰਦੇ ਗੱਲ ਤਾਂ ਫਿਰ ਓਨਾ ਚਿਰ ਉਹ ਨਹੀਂ ਹੁੰਦਾ।
ਓਨਾ ਚਿਰ ਹਾਂ, ਦੇਖ ਕਿੰਨੇ ਟਾਈਮ ਦਾ ਬਣ ਗਿਆ।
ਸਹਿਣ ਸ਼ਕਤੀ ਕਿਸੇ ਰਹੀ ਨਹੀਂ ਹੈਗੀ ਹੁਣ।
ਹਾਂ, ਉਹ ਗੱਲਾਂ ਕਿੱਥੇ ਨੇ। ਦੇਖ ਲੈ, ਅੱਗੇ ਕਿੰਨੇ ਕੰਮ ਹੁੰਦੇ ਸੀ ਬੁੜੀਆਂ ਨੂੰ, ਹੈਂ, ਹਾੜੀ ਨਾਲ ਵਢਾਉਂਦੀਆਂ, ਆਥਣੇ ਫਿਰ ਗੁੜ ਖਾਂਦੇ ਆ ਕੇ। ਹੁਣ ਵਾਲੇ ਉਹੀ ਗੱਲ ਆ ਕੇ ਕੰਬਾਈਨ ਤੋਂ ਠੰਡਾ ਪੀ ਲੈਂਦੇ ਨੇ, ਆਪੇ ਬਿਮਾਰ ਹੋਣਾ।
ਅੱਗੇ ਤਾਂ ਚਾਚੀ ਹਾੜੀ 15-15 ਦਿਨ ਚ ਵੱਢਦੇ, ਫਿਰ ਉਹਨੂੰ ਲਾ ਲਾ ਵੀ ਟੋਕਾ ਲਾ ਲਾ ਕੁੱਟਦੇ, ਫਿਰ ਇਹਨੂੰ ਕਣਕ ਨੂੰ ਲਾ ਲਾ।
ਫਿਰ ਖਲੀਆਂ ਲਾਉਂਦੇ,
ਨਾਲ ਖਲੀਆਂ ਲਾਉਂਦੇ, ਡਰਾਮੀਆਂ ਨਾਲ ਕੁੱਟਦੇ ਚੱਲ।
ਹਾਂ, ਡਰਾਮੀਆਂ।
ਸਾਡੇ ਆਪਣੇ ਵੇ ਡਰਾਮੀਆਂ ਨਾਲ ਕੁੱਟਣ ਲੱਗੇ ਤੇ।
ਕੁੱਟਣ ਲੱਗ ਗਏ ਤੇ।
ਪਹਿਲਾਂ ਖਲੀਆਂ ਲਾਉਂਦੇ ਤੇ ਆਪਣੇ ਵੇ ਡਰਾਮੀਆਂ ਨਾਲ ਕੁੱਟਦੇ ਤੇ। ਹੁਣ ਤਾਂ ਕਣਕ ਹਾੜੀ ਇੱਕ ਦਿਨ ਚ ਆ ਜਾਂਦੀ ਆ, ਇੱਕ ਦਿਨ ਚ ਕਣਕ ਵੱਢ ਲੈਂਦਾ, ਦੂਏ ਦਿਨ ਦੋ ਦਿਨਾਂ ਦੇ ਕੰਮ ਨੇ ਹੁਣ ਸਾਰੇ।
ਆਥਣ ਨੂੰ ਵੀ ਵਿਹਲਾ ਜ਼ਿਮੀਂਦਾਰ। ਹਾਂ, ਫਿਰ ਪੈਸਾ ਵੀ ਨਹੀਂ।
ਹੁਣ ਦੋ ਦਿਨਾਂ ਦੇ ਕੰਮ 'ਚ ਵੀ ਰੋਟੀ ਆਪਾਂ ਨੂੰ ਐ ਹੋ ਜਾਂਦੀ ਵੀ ਕਿਵੇਂ ਪਕਾਵਾਂਗੇ ਦੋ ਦਿਨ ਦੀ ਰੋਟੀ ਪਕਾਵਾਂਗੇ ਦੀ।
ਗੱਲ ਪੱਕੀ।
ਅੱਗੇ 15-15 ਜਣੇ ਦੀ ਪਹਿਲਾਂ ਦੇਖ ਵੱਢਣਾ ਆਇਆ ਦੀ ਪਕਾਉਂਦੇ।
ਕਾਏ ਕਾਏ ਦਿਨ ਜਾਂਦੀ।
ਜਾਂਦੀ ਰੋਟੀ, ਪਹਿਲਾਂ ਸਰੋਂ ਵੱਢਦੇ, ਰੋਟੀ ਤੜਕੇ ਦੀ ਜਾਂਦੀ, ਫਿਰ ਦੁਪਹਿਰੇ ਦੀ ਜਾਂਦੀ।
ਮੈਂ ਕਿਹਾ 2:30 ਵਜੇ ਠਾ ਲੈਂਦੇ ਤੇ ਪਹਿਲਾਂ ਸੁੱਬ ਕਰਦੇ।
ਸੁੱਬ ਕਰਦੇ।
ਫਿਰ ਗੋਹਾ ਡੇਗਦੇ, ਫਿਰ ਹਾਂ, ਫਿਰ ਰੋਟੀਆਂ ਪਕਾਉਂਦੇ।
ਸਿਆਲ 'ਚ, ਫਿਰ ਉਹੀ ਤਾਂ ਗੱਲ ਆ।
ਫਿਰ ਲੈ ਕੇ ਜਾਂਦੇ।
ਲੈ ਕੇ ਜਾਂਦੇ ਖੇਤਾਂ।
ਹੁਣ ਵਾਲਾ ਤੋਂ ਢਾਈ ਰੋਟੀਆਂ ਨਹੀਂ ਪੱਕਦੀਆਂ, ਉਹ ਵੀ ਕਹਿੰਦੇ ਨੇ ਹੁਣ ਔਖੇ ਆ।
ਔਖੇ ਆ ਹੁਣ।
ਹਾਂ, ਜ਼ਮਾਨੇ ਦੇ ਹਿਸਾਬ ਨਾਲ।
ਜ਼ਮਾਨੇ ਦੇ ਹਿਸਾਬ ਨਾਲ ਚਾਚੀ।
ਅੱਗੇ ਕਿਸੇ ਦਾ ਕੋਈ ਦੁਖਦਾ ਤੀ? ਕੁਛ ਨਹੀਂ ਦੁਖਦਾ ਤੀ, ਨਾ ਕੋਈ ਮੋਟਾ ਤੀ।
ਨਾ ਨਾ।
ਤੇ ਹੁਣ ਜਦੋਂ ਵਿਹਲੇ ਨੇ, ਉਹਨਾਂ ਨੇ ਭਾਰੀ ਸਰੀਰ ਹੋਣਾ ਹੀ ਆ।
ਆਪਦੇ ਵੀ ਭਾਰੀ ਹੋ ਗਏ ਆ। ਵਿਹਲੇ ਆਪਾਂ ਪਹਿਲਾਂ ਵਰਗੇ ਇਹਨਾਂ ਰਹੀ ਨਹੀਂ ਹੈਗੀ।
ਆਪਦੇ ਵੀ ਸਰੀਰ ਭਾਰੀ ਹੋ ਗਏ। ਪਹਿਲਾਂ ਵਰਗੇ ਰਹੇ ਹੀ ਨਹੀਂ।
ਅੱਗੇ ਜੀਰੀ ਵੀ ਦੇ ਲੈ ਹੱਥੀਂ ਵੱਢਦੇ, ਪੂਈਆਂ ਬੰਨ੍ਹਦੇ। ਹੁਣ ਜੀਰੀ ਵੀ ਇੱਕ ਦਿਨ ਚ ਜੀਰੀ ਆ ਹੁਣ ਬਸ।
ਇੱਕ ਦਿਨ ਚ ਜੀਰੀ ਐ। ਨਾਲੇ ਤੂੰ ਐਂ ਦੇਖ ਲੈ, ਪਹਿਲਾਂ ਨਾਲੇ ਗੋਦੀ ਜਵਾਕ ਹੁੰਦੇ, ਸਿਰ ਤੇ ਟੋਕਰੀ ਹੁੰਦੀ।
ਟੋਕਰੀ ਹੁੰਦੀ।
ਹਾਂ।
ਉਂਗਲੀ ਜਵਾਕ ਲਾ ਲੈਂਦੇ ਨੇ।
ਨਾ ਉਂਗਲੀ ਜਵਾਕ ਲਾ ਲਾਂਦੇ ਤੇ ਨਾ ਜਵਾਕ ਇਹੋ ਜਿਹੇ ਤੀ ਵੀ ਰੋਂਦੇ ਤੇ। ਹੁਣ ਤਾਂ ਉੱਠਣ ਸਾਰ ਚੀਜ਼ੀਆਂ ਮੰਗਦੇ ਨੇ। ਆਪਣੇ ਵਾਲਿਆਂ ਨੂੰ ਚੀਜ਼ੀਆਂ ਦੀ ਪਤਾ ਨਹੀਂ ਵੀ ਚੀਜ਼ੀਆਂ ਹੁੰਦੀਆਂ ਕੀ ਨੇ।
ਰੋਟੀਆਂ ਗੋਦੀ ਜਵਾਕ ਗੋਦੀ ਚੁੰਗਦੇ ਚੁੰਗਦੇ ਰੋਟੀ ਪਕਾ ਲੈਂਦੇ ਅੱਗੇ।
ਜੇ ਰੋਂਦੇ ਤਾਂ ਗੁੜ ਦੀ ਡਲੀ ਫੜਾ ਦਿੰਦੇ ਵੀ ਲੈ ਖਾ ਲੈ।
ਨਹੀਂ, ਹੁਣ ਕੋਈ ਪਕਾ ਲੂ ਗੋਦੀ ਚ ਰੋਟੀ ਲੈ ਕੇ
ਜਮਾਂ ਨਹੀਂ। ਹਾਂ, ਅੱਗੇ ਤਾਂ ਬੁੜੀਆਂ ਦੇਖ ਕੰਮ ਕਰਕੇ ਬੈਠ ਜਾਂਦੀਆਂ, ਨਾਲੇ ਤਾਂ ਜਵਾਕ ਦੁੱਧ ਪੀ ਲੈਂਦਾ ਤੀ, ਚੁੰਘ ਲੈਂਦਾ ਤੀ, ਨਾਲੇ ਬੈਠੀ ਬੈਠੀ ਆਪ ਰੋਟੀ ਖਾ ਲੈਂਦੀਆਂ।
ਰੋਟੀ ਖਾ ਭਾਂਡੇ ਮਾਂਜ ਲੈਂਦੀਆਂ, ਜਵਾਕ ਗੋਦੀ ਚ ਹੁੰਦਾ।
ਨਾਲੇ ਉੱਥੇ ਬੈਠੇ ਬੈਠੇ ਭਾਂਡੇ ਮਾਂਜ ਲੈਂਦੀਆਂ, ਜਵਾਕ ਨੂੰ ਬੁੱਕਲ ਚ ਲਈ। ਹੁਣ
ਨਾ ਹੁਣ ਜਵਾਕ ਹੀ ਨਹੀਂ ਇਹ ਜਿਹੇ ਬਈ, ਨਾ ਕੋਈ ਚਾਚੀ ਜਵਾਕ ਵੀ ਨਹੀਂ ਹੈਗੇ ਹੁਣ ਪਹਿਲਾਂ ਵਾਲੇ ਵਰਗੇ।
ਨਾ, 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 ਨਾ। ਹੁਣ ਜਵਾਕ ਵੀ ਦਵਾਈਆਂ ਦੇ ਹੋ ਗਏ।
ਦਵਾਈਆਂ ਦੇ।
ਪੋਲੇ ਜਵਾਕ ਹੋ ਗਏ। ਅੱਗੇ ਕਿਹੜੀ ਬੁੜੀ ਦਵਾਈ ਖਾਂਦੀ ਹੁੰਦੀ?
ਕੋਈ ਨਹੀਂ ਖਾਂਦੀ ਦਵਾਈ।
ਕੰਮ ਕਰਦੀਆਂ ਤੀਆਂ।
ਹਾਂ, ਕੰਮ ਤਾਂ ਹੁਣ
ਹੁਣ ਤਾਂ 9 ਦੇ 9 ਮਹੀਨੇ ਦਵਾਈ ਐ, ਲੈ ਖਵਾਈ ਜਾਓ।
ਕੰਮ ਹੈ ਹੀ ਨਹੀਂ ਪਹਿਲਾਂ ਵਾਲੇ ਹੁਣ ਕਿਸੇ ਨੂੰ।
ਫੇਰ ਹੁਣ ਕੰਮ ਹੀ ਨਹੀਂ ਕੋਈ।
ਨਹੀਂ ਰਹੇ ਕੋਈ।
ਨਾ ਹੀ ਸਰੀਰ ਸੋਹਲੇ, ਨਾਲੇ ਕੰਮ ਨਹੀਂ।
ਅੱਗੇ ਕੱਤਦੀਆਂ ਗੋਦੀ 'ਚ ਜਵਾਕ ਲੈ ਲੈ ਕੱਤੀ ਜਾਂਦੇ, ਉਹ ਜਵਾਕ ਹੁਣ ਆਉਂਦਾ ਕੋਈ ਕੱਤਣ ਲੱਗ ਜਾਂਦੇ, ਕਹਿੰਦੀ ਜਿੱਡੇ ਲੰਬੇ ਤੰਦ ਪਾਵਾਂਗੇ, ਓਡੇ ਓਡੇ ਜਵਾਕ ਦੇ ਵਾਲ ਹੋਣਗੇ।
ਹੁਣ ਕਿਹੜੇ ਕੱਤਦੀਆਂ ਨੇ ਵਾਲ ਤਾਂ ਹੁਣ ਵੀ ਨੇ
ਵਾਲ ਤਾਂ ਹੁਣ ਵੀ ਨੇ ਜਵਾਕਾਂ ਦੇ। ਕਹਿੰਦੇ ਲੰਬੇ ਲੰਬੇ ਤੰਦ ਪਾਓ, ਓਡੇ ਓਡੇ ਜਵਾਕ ਦੇ ਵਾਲ ਹੋਣਗੇ।
ਪਹਿਲਾਂ ਤਾਂ ਉਹ ਤਾਣਾ ਜਿਹਾ ਲਿਆਉਂਦੀਆਂ, ਫਿਰ ਉਹਨੂੰ ਤਣਦੀਆਂ ਤੜਕੀ, ਹੈਂ, ਨੜੇ ਨੂੜੇ ਭਰ ਕੇ ਉਹਨਾਂ ਦੇ, ਫਿਰ ਉਹਨੂੰ ਆਹ ਬੁਣਦੀਆਂ।
ਭਰਦੇ, ਹਾਂ।
ਕਿਸੇ ਨੇ ਚਾਦਰਾਂ ਲਾ ਲਿਆ, ਕਿਸੇ ਨੇ, ਆਹ ਰੁੱਤ 'ਚ ਲੱਗ ਜਾਂਦੇ ਸਾਰੇ।
ਆਹ ਰੁੱਤ 'ਚ ਦੇਖ ਸਾਰੇ ਆਹ ਬੁਣਦੇ ਦਰੀਆਂ, ਆਹ ਰੁੱਤ 'ਚ ਤਾਂ ਫੱਗਣ ਜੇ।
ਦਰੀਆਂ ਫੱਗਣ
ਗਾਹਾਂ ਏਦੂੰ ਬਾਅਦ ਚੇਤ ਵਿਸਾਖ 'ਚ ਤਾਣੇ, ਹਰੇਕ ਦੇ ਘਰੇ ਤਾਣੇ ਹੁੰਦੇ।
ਤਾਣੇ
ਠੱਕ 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 ਸਭ ਦੇ ਤਾਂ ਘਰੇ ਹੋਈ ਜਾਂਦੀ।
ਤਾਣਿਆਂ ਜੇ ਵੇਲੇ ਵੀ ਗਾਣੇ ਗਾਉਂਦੀਆਂ ਹੁੰਦੀਆਂ ਸੀ ਹਨਾ, ਬੇਬੇ ਕਹਿੰਦੀ ਹੁੰਦੀ ਸੀ ਸਾਡੀ।
ਹਾਂ, ਹੋਰ।
ਹਨਾ?
ਤਾਣੇ ਬਥੇਰੇ ਗਾਉਂਦੀਆਂ ਤਾਣੇ ਵੇਲੇ ਆਹ ਗਾਣੇ।
ਬਥੇਰੇ ਗਾਉਂਦੀਆਂ ਹੁੰਦੀਆਂ। ਅੱਗੇ ਤਾਂ ਬਸ, ਅੱਗੇ ਕਿਹੜਾ ਫਿਰ ਐਂ ਸੁਣਨ ਨੂੰ ਨਹੀਂ ਹੁੰਦਾ ਸੀ ਕੁਛ।
ਸੁਣਨ ਨੂੰ ਨੀ ਕੁਛ।
ਜਿਵੇਂ ਹੁਣ ਤਾਂ ਤੈਨੂੰ ਪਤਾ ਫੋਨਾਂ ਤੇ ਗੀਤ ਸੁਣ ਲੈਂਦੇ, ਰੇਡੀਓ ਤੇ ਸੁਣ ਅੱਗੇ ਤਾਂ ਜੇ ਕੋਈ ਵਿਆਹ 'ਚ ਰੇਡੀਓ ਲਾਉਂਦਾ, ਚਾਅ ਚੜ੍ਹ ਜਾਂਦਾ ਵੀ ਹੁਣ 4 ਦਿਨ ਰੇਡੀਓ ਲੱਗੂਗਾ, ਵੀ 4 ਦਿਨ ਸੁਣਾਂਗੇ।
ਸੁਣ ਲੈਂਦੇ। ਸੁਣਾਂਗੇ। ਹੁਣ ਕਿਸੇ ਚਾਅ ਹੈਗਾ ਘਰੇ? ਸਭ ਦੇ ਘਰੇ ਟੀਵੀ ਨੇ, ਫੋਨ ਨੇ।
ਹਾਂ।
ਹੁਣ ਤਾਂ ਉਹ ਗੱਲ ਆ, ਫੋਨਾਂ ਤੇ ਕੁਛ ਮਰਜ਼ੀ ਸੁਣੀ ਜਾ। ਅੱਗੇ ਬੈਠੀਆਂ ਕੰਮ ਕਰੀਆਂ ਨੇ, ਗੀਤ ਗਾਈ ਜਾਂਦੀਆਂ ਸਾਡੀ ਟੰਡੋਲੀ
ਗਾਈ ਜਾਂਦੀਆਂ। ਅੱਗੇ ਤਾਂ ਮਹੀਨਾ ਮਹੀਨਾ ਪਹਿਲਾਂ ਗੀਤ ਗਾਉਂਦੀਆਂ ਤੇ ਹੁਣ ਤਾਂ 4-3 ਦਿਨ ਮਸਾਂ ਗਾਉਂਦੀਆਂ ਨੇ।
ਸਾਡੀ ਟੰਡੋਲੀ ਭੂਆ ਜੀ ਨਾਲ ਤਾਂ ਉਹ ਦੁੱਧ ਰਿੜਕੀ ਜਾਂਦੀ, ਵੱਡੀ ਵੱਡੀ ਭੂਆ ਸਾਡੀ, ਨਾਲੇ ਗੀਤ ਗਾਈ ਜਾਂਦੀ ਬੈਠੀ।
ਲੈ, ਦੇਖ ਲੈ।
ਦੁੱਧ ਰਿੜਕਦੀ ਗੀਤ ਗਾਈ ਜਾਂਦੀ ਵੱਡੀ ਭੂਆ ਟੰਡੋਲੀ।
ਸੋਨੂੰ ਉਹ ਨਹੀਂ ਆਉਂਦਾ ਚੰਬਾ ਚਿੜੀਆਂ ਦਾ, ਪਤਾ ਨਹੀਂ ਕੁਛ ਐਵੇਂ ਜੇ ਹਨਾ?
ਸਾਡਾ ਚਿੜੀਆਂ ਦਾ ਚੰਬਾ ਵੇ, ਚੱਲ ਕਹਿ ਦੇ।
ਹਾਂ।
ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲ ਅਸਾਂ ਉੱਡ ਜਾਣਾ। ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲ ਅਸਾਂ ਉੱਡ ਵੇ ਜਾਣਾ। ਸਾਡੀ ਲੰਬੀ ਉਡਾਰੀ ਵੇ, ਪਤਾ ਨੀ ਕਿਹੜੇ ਦੇਸ ਜਾਣਾ। ਸਾਡੀ ਲੰਬੀ ਉਡਾਰੀ ਵੇ, ਪਤਾ ਨੀ ਕਿਹੜੇ ਦੇਸ ਜਾਣਾ।
ਹਾਂ।
ਸੁਣਾ ਤਾ।
ਵਧੀਆ ਜੀ, ਚਲੋ ਜੀ, ਸਤਿ ਸ਼੍ਰੀ ਅਕਾਲ ਤੇ ਆਪਣੀ ਵੀਡੀਓ ਨੂੰ ਕਰਿਓ ਸ਼ੇਅਰ।
ਸਾਰਿਆਂ ਨੂੰ ਹੈ, ਵੀਡੀਓ ਨੂੰ ਕਰਿਓ ਸ਼ੇਅਰ। ਚਲੋ, ਤੁਹਾਡੇ ਆਸਰੇ ਤੇ ਮਾੜਾ ਮੋਟਾ ਕੰਮ ਚੱਲ ਪਊਗਾ, ਹੈਂ। ਤੁਸੀਂ ਸਾਨੂੰ ਮਾਣ ਤੇ ਸਤਿਕਾਰ ਬਹੁਤ ਦਿੰਦੇ ਹੋ, ਵਲੌਗ 'ਚ ਵੀ ਦਿਆ ਕਰੋ।
ਜੇ ਤੁਹਾਨੂੰ ਗਾਣੇ ਪਸੰਦ ਨੇ ਤਾਂ ਸਾਨੂੰ ਕਮੈਂਟਾਂ 'ਚ ਦੱਸਿਓ।
ਹਾਂ, ਫਿਰ ਹੋਰ ਵੀ ਗਾ ਕੇ ਦਿਖਾਵਾਂਗੇ।
ਹਾਂ, ਤਾਂ ਬੀਬੀਆਂ ਹੋਰ ਕੈਸਟਾਂ ਕੱਢਣਗੀਆਂ।
ਗਾਣੇ ਵਾਧੂ ਪਏ।
ਗਾਣੇ ਵੀ ਜਾਣਦੇ ਆ ਪੁਰਾਣੇ ਤੋਂ ਪੁਰਾਣੇ, ਸੁਰਿੰਦਰ ਸਿੰਦੇ ਦੇ, ਇਹ ਦੂਜੇ ਸਭ ਦੇ ਗਾਣੇ, ਮਾਣਕ ਦੇ, ਸਭ ਦੇ ਗਾਣੇ ਆਉਂਦੇ ਨੇ।
ਹਾਂਜੀ, ਤਾਂ ਆਪਾਂ ਇਹਨਾਂ ਤੋਂ ਹੋਰ ਗਵਾਇਆ ਕਰਾਂਗੇ।
ਫਿਰ ਹੋਰ ਗਾਇਆ ਕਰਾਂਗੇ।
ਦਿਓ ਆਗਿਆ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ, ਬਾਏ ਬਾਏ।